ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗਏ ਸੀ ਰਾਮਪੁਰੇ, ਚਮਕੌਰ ਬਾਈ ਨਾਲ ਹੈ ਮੇਰੇ, ਤੇ ਰਾਹ 'ਚ ਬਾਈ ਨੇ ਗੱਡੀ ਰੋਕੀ ਆ। ਦੇਖੋ ਪਿੱਛੇ ਬੋਰਡ ਲਿਖਿਆ ਹੋਇਆ ਕਿਸਾਨ ਘੁਲਾੜਾ, ਹਨਾ। ਇੱਥੇ ਬਣ ਰਿਹਾ ਗੁੜ ਤਾਜ਼ਾ ਤਾਜ਼ਾ, ਤੇ ਬਾਈ ਕਹਿੰਦਾ ਆਪਾਂ ਲਈਏ।
ਮਾਈਸਰਖਾਨਾ,
ਕਿੱਥੇ ਜੇ ਬਾਈ ਆਪਾਂ ਇਹ?
ਪਿੰਡ ਮਾਈਸਰ ਮਾਈਸਰਖਾਨਾ,
ਮਾਈਸਰਖਾਨਾ, ਜਿਹੜਾ ਬਠਿੰਡੇ ਤੋਂ ਸੜਕ ਜਾਂਦੀ ਹੈ ਮੌੜਾਂ ਨੂੰ, ਉੱਥੇ ਮਾਈਸਰਖਾਨਾ ਪਿੰਡ ਆ, ਬੜਾ ਮਸ਼ਹੂਰ ਪਿੰਡ ਹੈ।
ਵੀਹ ਵੀਹ ਬਾਈ ਕਿਲੋਮੀਟਰ।
ਉਤਰਦੇ ਆ ਜੀ।
ਮਾਤਾ ਦਾ ਮੰਦਿਰ ਹੈ।
ਲਓ ਜੀ, ਆ ਸੜਕ ਆ, ਇਧਰੋਂ ਆਉਂਦੇ ਆ ਆਪਾਂ ਬਠਿੰਡੇ ਤੋਂ, ਇੱਧਰ ਮੌੜਾਂ ਨੂੰ ਜਾਂਦੀ ਆ। ਬਠਿੰਡੇ ਤੋਂ ਹਾਰਡਲੀ ਇਹ ਵੀਹ ਕਿਲੋਮੀਟਰ ਹੋਣਾ ਆ। ਬਾਹਰ ਵੀ ਲਾਇਆ ਹੋਇਆ ਬਾਈ ਨੇ ਉਹਨਾਂ ਨੇ, ਹਨਾ, ਛੋਟੀ ਜੀ ਦੁਕਾਨ, ਤੇ ਆ ਅੰਦਰ ਹੈ। ਚਮਕੌਰ ਬਾਈ, ਪਹਿਲਾਂ ਵੀ ਲਿਆ ਇੱਥੋਂ ਤੁਸੀਂ?
ਹਾਂ, ਪਹਿਲਾਂ ਵੀ ਲਿਆ ਮੈਂ। ਗੁੜ ਬਹੁਤ ਵਧੀਆ ਇਹਨਾਂ ਦਾ, ਚਾਹ ਨਹੀਂ ਫਟਦੀ ਔਰ ਖਾਣ 'ਚ ਬੜਾ ਸਵਾਦ ਹੈ।
ਚਲੋ ਇਹਦੇ ਆਪਾਂ ਦੇਖਦੇ ਆ, ਅੰਦਰ ਚੱਲ ਕੇ ਦੇਖਦੇ ਆ। ਇੱਕ ਆਊਟਲੈਟ ਇੱਥੇ ਆ, ਇੱਕ ਆਊਟਲੈਟ ਉੱਥੇ ਆ, ਦੋ ਆ। ਵੇਰਕਾ ਦਾ ਬੂਥ ਵੀ ਹੈ।
ਆ ਬਾਈ ਨੇ ਆਊਟਲੈਟ ਬਣਾਇਆ ਹੋਇਆ ਬਾਹਰ ਸੜਕ ਤੇ ਵੇਚਣ ਲਈ।
ਆ ਜਾਓ ਦੇਖਦੇ ਆ।
ਚਲੋ ਅੰਦਰ ਚੱਲਦੇ ਆ ਬਾਈ ਜੀ ਹੋਰਾਂ ਕੋਲੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ? ਠੀਕ ਹੈ। ਬਠਿੰਡਿਓਂ ਆਏ ਸੀ ਅਸੀਂ ਤੇ ਗਏ ਸੀ ਅਸੀਂ ਰਾਮਪੁਰੇ ਵਾਇਆ maur ਆ ਰਹੇ ਸੀ, ਜਾਂਦੇ ਵੇ ਵੀ ਦੇਖਿਆ ਸੀ ਤੁਹਾਡਾ ਘੁਲਾੜਾ।
ਅੱਛਾ ਜੀ।
ਤੇ ਕਾਹਦਾ ਕੰਮ ਕੱਲਾ ਗੁੜ ਦਾ ਆਪਣਾ?
ਹਾਂ, ਮੇਨ ਕੰਮ ਆਪਣਾ ਗੁੜ ਦਾ ਜੀ, ਫਿਰ ਉਹਦੇ ਨਾਲ ਵਿਹਲਾ ਟਾਈਮ ਹੋ ਜਾਂਦਾ ਜੀ ਤਿੰਨ ਚਾਰ ਮਹੀਨੇ, ਉਹਦਾ ਕਰਕੇ ਨਾਲ ਆਟੇ ਦਾ ਕਰ ਲਿਆ ਜੀ।
ਆਟਾ ਕਿਹੜਾ, ਮਤਲਬ ਚੱਕੀ ਲਾ।
ਆਮ ਚੱਕੀ ਲਾ ਲਈ ਜੀ ਉਹ 'ਚ। ਹਾਂ, ਐਮ ਪੀ ਦਾ ਸਾਡਾ ਜਿਵੇਂ ਮੱਕੀ ਦਾ ਹੋ ਗਿਆ, ਬਾਜਰੇ ਦਾ ਹੋ ਗਿਆ, ਮਲਟੀਗ੍ਰੇਨ ਹੋ ਗਿਆ, ਉਹ ਸਾਰੇ ਨਾਲ ਕੰਟੀਨਿਊ ਹੀ ਰਹਿੰਦਾ ਜੀ ਕੰਮ।
ਅੱਛਾ ਅੱਛਾ ਅੱਛਾ।
ਹਾਂਜੀ, ਜਿਵੇਂ ਬੇਸਨ ਆਪਦਾ ਕੱਢ ਲੈਂਦੇ ਹਾਂ, ਸਰ੍ਹੋਂ ਦਾ ਤੇਲ ਆਪਦਾ ਕੱਢ ਲੈਂਦੇ ਹਾਂ ਜੀ।
ਆ ਸਾਰਾ ਗੁੜ ਹੈ।
ਹਾਂਜੀ, ਇਹ 'ਚ ਕਈ ਵਰਾਇਟੀਆਂ ਜੀ ਗੁੜ ਦੀਆਂ।
ਅੱਛਾ, ਆਹ ਦੇਖੋ ਜੀ, ਇਹ ਚ ਪੂਰੀ ਹੈ ਤਿਲ ਤੁਲ ਕੀ ਮੂੰਗਫਲੀ, ਤਿਲ, ਸੌਂਫ।
ਇਹ ਮੂੰਗਫਲੀ ਜੀ,
ਤੇ ਆਹ ਕਾਹਦਾ ਵਾਲਾ ਬਾਈ ਜੀ?
ਇਹ ਚਾਲ ਆ ਜੀ।
ਇਹ ਚਾਹ ਵਾਲਾ।
ਹਾਂ, ਖਾ ਵੀ ਸਕਦੇ ਆਪਾਂ ਨੋਰਮਲ ਪਾਣੀ।
ਅੱਛਾ, ਖਾ ਵੀ ਦਾ।
ਹਾਂਜੀ,
ਇਹ ਕੀ ਫਰਕ ਹੁੰਦਾ ਜਿਹੜਾ ਚਾਹ ਕਈ ਵਾਰੀ ਫਟ ਜਾਂਦੀ ਹੈ, ਚਾਹ ਕਈ ਵਾਰੀ ਫਟ ਜਾਂਦੀ ਹੈ ਗੁੜ ਦਾ ਪਾ ਕੇ, ਕਈ ਗੁੜ ਪਾਏ ਤੇ ਫਟਦੀ ਨਹੀਂ, ਇਹ ਕੀ ਚੱਕਰ ਹੈ?
ਇਹ ਇਹ ਆਪਣੇ ਜਿਹੜੇ, ਹਾਂਜੀ, ਜਿਹੜੇ ਬਾਜ਼ਾਰ ਵਾਲੇ ਗੁੜ ਹੁੰਦੇ ਨੇ ਉਹ ਕੈਮੀਕਲ ਨਾਲ ਤਿਆਰ ਹੁੰਦਾ ਜੀ। ਜਿਹੜਾ ਆਪਣਾ ਗੁੜ ਆ ਇਹ ਭਿੰਡੀ ਨਾਲ ਤਿਆਰ ਕਰਦੇ ਹਾਂ ਆਪਾਂ, ਸਿੱਧਾ ਇਹ ਗੰਨੇ ਦੇ ਰਸ ਤੋਂ ਹੀ ਤਿਆਰ ਕਰਦੇ ਹਾਂ। ਅਤੇ ਉਹ 'ਚ ਕਈ ਤਰ੍ਹਾਂ ਦੇ ਨਾ ਮਿਲਾਵਟ ਕਰ ਦਿੰਦੇ ਜੀ। ਜਿਹੜਾ ਦੁਕਾਨਾਂ 'ਤੇ ਆਉਂਦਾ ਉਹ 'ਚ ਤਿੰਨ ਚਾਰ ਤਰ੍ਹਾਂ ਦਾ ਨਾ ਕੈਮੀਕਲ ਲੱਗਦਾ ਉਹਨੂੰ ਚਿੱਟਾ ਕਰਨ ਵਾਸਤੇ, ਉਹਨੂੰ ਜ਼ਿਆਦਾ ਟਾਈਮ ਰੱਖਣ ਵਾਸਤੇ, ਸਖਤ ਕਰਨ ਵਾਸਤੇ, ਉਹ ਕੈਮੀਕਲ ਕਰਕੇ ਉਹ ਚਾਹ ਫਟ ਜਾਂਦੀ ਜੀ।
ਹੂੰ ਤੇ ਪਿੰਡੀ ਨਾਲ ਮਤਲਬ ਮੈਂ ਸਮਝਿਆ ਨਹੀਂ।
ਇੱਕ ਨਾ ਭਿੰਡੀ ਅੱਗੇ ਬੂਟਾ ਹੁੰਦਾ, ਸਕਲਾਈ ਕਹਿੰਦੇ ਉਹਨੂੰ, ਉਹਦਾ ਕੁੱਟ ਕੇ ਉਹਦਾ ਰਸ ਪੈਂਦਾ ਜੀ, ਜਿਵੇਂ ਉਹ 'ਚੋਂ ਲਾਰਵਾ ਜਿਹਾ ਨਿਕਲਦਾ ਹੈਗਾ ਗੂੰਦ ਵਾਂਗੂ।
ਅੱਛਾ, ਹੂੰ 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 ਲਾਰ ਜੀ ਹੁੰਦੀ ਹੈ।
ਜਦੋਂ, ਹਾਂਜੀ, ਜਦੋਂ ਆਪਾਂ ਪਾਵਾਂਗੇ ਉਹਨੂੰ ਕੜਾ ਕੜਾਹੀ 'ਚ, ਜਿੰਨੀ ਮੈਲ ਹੈ ਸਾਰੀ ਇੱਕਦਮ ਬਾਹਰ ਆ ਜੂ। ਮਤਲਬ
ਓਕੇ,
ਉਹਨੂੰ ਉਹਨੂੰ ਸ਼ੁੱਧ ਕਰਨ ਲਈ ਭਿੰਡੀ ਵਰਤਦੇ ਹੋ ਤੁਸੀਂ, ਮੈਲ ਕੱਢਣ ਲਈ ਜੀ।
ਨਹੀਂ ਆਮ ਤਰ੍ਹਾਂ ਕੇ। ਹਾਂਜੀ ਹਾਂ, ਹਾਂਜੀ ਹਾਂਜੀ, ਉਹ 'ਚ ਕੈਮੀਕਲ ਨਹੀਂ ਕੋਈ ਵਰਤਦੇ। ਹਾਂ
ਆਪਾਂ ਬਣਦਾ ਦੇਖ ਸਕਦੇ ਹਾਂ ਹੁਣ ਗੁੜ?
ਹਾਂਜੀ, ਚੱਲੀ ਜਾਂਦਾ ਜੀ।
ਚਲੋ ਆਜੋ ਬਾਈ, ਦੇਖਦੇ ਹਾਂ ਆਪਾਂ। ਜੀ ਇਹਦਾ ਬਾਲਣ ਹੈ ਜਿਹੜਾ ਨਾ, ਇੰਟਰਸਟਿੰਗਲੀ ਉਹ ਵੀ ਆਹ ਜਿਹੜਾ ਗੰਨੇ ਦੇ ਰਸ ਤੋਂ ਬਾਅਦ ਬਚਦਾ ਛਿਲਕਾ, ਉਸੇ ਨੂੰ ਹੀ ਐਜ਼ ਅ ਬਾਲਣ ਯੂਜ਼ ਕਰ ਲੈਂਦੇ ਆ। ਬਾਈ ਜੀ, ਜਿਹੜੀ ਮਜ਼ੇ ਦੀ ਗੱਲ ਹੈ, ਇਹਦੇ ਵਿੱਚ ਨਾ ਆ ਸਾਰੀ ਜਾਲੀ ਲੱਗੀ ਆ ਕੰਪਲੀਟ। ਜਿਹੜਾ ਪੂਰਾ ਏਰੀਆ ਜਿੱਥੇ ਗੁੜ ਬਣਾ ਰਹੇ ਆ, ਉਹ ਸਾਰਾ ਜਾਲੀ ਨਾਲ ਕਵਰ ਕੀਤਾ ਹੋਇਆ ਆ। ਇੱਧਰ ਬਾਹਰ ਰਸ ਕੱਢ ਰਹੇ ਆ, ਇੱਥੋਂ ਰਸ ਸਿੱਧਾ ਅੰਦਰ ਜਾਈ ਜਾਣਾ,
ਆ ਇਹ ਜਮਾ ਹੋਈ ਜਾਂਦਾ ਜੀ।
ਉਹ ਚੋਂ ਇਹ 'ਚ ਆ ਗਿਆ, ਆ ਪਾਈਪ ਨਾਲ ਇਸ ਚ ਆ ਗਿਆ ਜੀ ਪਹਿਲੇ ਕੜਾਹੇ 'ਚ।
ਹਾਂ, ਇਹ ਜੋ ਆਹ ਪਹਿਲੇ ਕੜਾਈ। ਹਾਂਜੀ, ਇਹ ਜੋ ਸੈਕਿੰਡ ਚ ਜਾਊਗਾ ਜੀ।
ਇਹ ਇਹਦੇ ਉੱਤੇ ਮੈਲ ਹੈ, ਇਹਨੂੰ ਕੱਢੀ ਜਾਂਦੇ ਹੋ ਮੈਲ ਨੂੰ।
ਮੈਂ ਉੱਥੇ ਜਾ ਕੇ ਨਿਕਲੂ ਜੀ।
ਅੱਛਾ, ਉੱਥੇ
ਜੋ ਪੂਰਾ ਉੱਪਰ ਲੱਗ ਗਿਆ ਨਾ ਇਹ, ਉਹ ਭਿੰਡੀ ਦਾ ਰਸ ਹੈ ਜੀ।
ਹੂੰ
ਆਹ ਭਿੰਡੀ ਦਾ ਰਸ ਹੈ ਜੀ।
ਇਹ ਭਿੰਡੀ ਦਾ
ਇਹਦਾ ਆ ਜਿਵੇਂ ਤੁਸੀਂ ਦੇਖ ਰਹੇ ਹੋਵੋਗੇ ਬੜਾ ਲੇਸਲਾ ਜਿਹਾ ਇਸ ਚੋਂ ਨਿਕਲਦਾ, ਇਹ ਪਾਉਂਦੇ ਆ ਬਜਾਏ ਕਿ ਕੈਮੀਕਲਸ ਦੇ। ਉਸ ਚੋਂ ਰਸ ਇਸ ਚ ਆ ਗਿਆ ਜੀ।
ਇੱਥੇ ਸਫਾਈ ਹੋ ਜੂ ਜੀ, ਉੱਥੇ ਜਾ ਕੇ ਤਿਆਰ ਹੋ ਜਾਊਗਾ।
ਹਾਂਜੀ, ਫਿਰ ਗਾਂਹ ਤਿਆਰ ਹੋਣਾ ਜੀ ਤੀਜਾ।
ਉਸ ਤੋਂ ਬਾਅਦ ਉਹ ਉੱਥੇ ਜਾ ਕੇ, ਹਾਂ, ਉੱਥੇ ਜਾ ਕੇ ਬਣ ਜੂਗਾ ਜੀ।
ਫਿਰ ਜਿਹੜਾ ਰਸ ਗਾੜਾ ਹੋਇਆ ਵਿਆ ਉਹਨੂੰ ਉਹਦੇ ਚ ਪਾਉਣਗੇ ਤੇ ਫਿਰ ਅਲਟੀਮੇਟਲੀ ਆ ਜਾਣਾ ਜੀ ਇਹਦੇ ਚ।
ਇਹ ਖਾਣ ਵਾਲੀਆਂ ਵੈਰਾਈਟੀਆਂ ਬਣਨੀਆਂ ਜੀ।
ਅੱਛਾ, ਇਹ ਬਰਫੀ ਵਰਗੇ ਤੁਸੀਂ ਸ਼ੇਪ ਲਾਤੀ। ਆਹ ਦੇਖੋ, ਬੜਾ ਸੋਹਣਾ ਗੁੜ ਬਣਿਆ ਹੋਇਆ।
ਹਾਂਜੀ ਹਾਂਜੀ,
ਹੂੰ ਥੋੜਾ ਜਿਹਾ ਤੋੜ ਕੇ, ਟੁੱਟਿਆ ਹੋਇਆ ਪੀਸ ਚੱਕ ਕੇ,
ਆ ਆ ਆ
ਹਾਂ ਤੋੜੇ ਉਹਨੂੰ, ਖਾ ਕੇ ਦੇਖੋ, ਦੱਸੋ ਟੇਸਟ ਕਿਹੋ ਜਿਹਾ ਇਹਦਾ।
ਮੈਂ ਖਾਤਾ, ਬੜਾ ਮਿੱਠਾ, ਬੜਾ ਸਵਾਦ ਹੈ। ਹੂੰ ਅਲਟੀਮੇਟ, ਬਿਲਕੁਲ ਨਾ ਗੰਨੇ ਦੇ ਰਸ ਦਾ ਸਵਾਦ ਆ ਰਿਹਾ,
ਹਾਂ, ਉਹ ਹੀ ਆਉਂਦਾ। ਹਾਂਜੀ ਹਾਂਜੀ, ਇਹ ਉਵੇਂ ਰਸ ਰਸ ਦਾ ਸਵਾਦ
ਜਿਵੇਂ ਗੰਨੇ ਦਾ।
ਇਹ ਇਹ ਇਹਦੇ ਵਿੱਚ ਕੁਝ ਨਹੀਂ ਹੋਰ ਪਾਇਆ ਰਸ ਤੋਂ ਬਿਨਾਂ, ਪਲੇਨ ਗੁੜ ਹੈ ਜਮਾ ਇਹ।
ਨਾ ਕੁਛ।
ਕਿਹੜੀਆਂ ਕਿਹੜੀਆਂ ਵੈਰਾਈਟੀਆਂ ਹੁੰਦੀਆਂ?
ਆਪਣੇ ਕੋਲ ਇੱਕ ਲੱਖ ਰੁਪਏ ਇਨਾਮ ਰੱਖਿਆ ਜੀ। ਆਪਣੇ ਕੋਲ ਚਾਹੇ ਕੈਮੀਕਲ ਹੋਵੇ, ਰੰਗ ਹੋਵੇ ਜਾਂ ਖੰਡ ਹੋਵੇ
ਅੱਛਾ, ਬਾਈ ਜੀ ਕਹਿੰਦੇ ਇੱਕ ਲੱਖ ਰੁਪਈਆ ਇਨਾਮ ਹੈ ਜੇ ਇਹਨਾਂ ਦੇ ਗੁੜ 'ਚ ਕੋਈ ਕੈਮੀਕਲ, ਖੰਡ ਜਾਂ ਰੰਗ ਸਾਬਤ ਕਰ ਦੇ ਤਾਂ।
ਤੇ ਰੰਗ। ਹਾਂਜੀ ਹਾਂਜੀ,
ਆਹ ਸ਼ੱਕਰ ਫਿਰ,
ਇਹ ਚੱਕਰ ਬਣੀ ਹੈ।
ਆਹ ਸ਼ੱਕਰ ਬਣੀ ਪਈ ਹੈ ਜੀ।
ਇਹ ਪਲੇਨ ਹੈ।
ਹੋਰ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਜੀ ਗੁੜ ਦੀ?
ਗੁੜ ਦੀਆਂ ਸਤਾਰਾਂ ਅਠਾਰਾਂ ਵੈਰਾਈਟੀਆਂ ਬਣ ਜਾਂਦੀਆਂ ਜੀ, ਜਿਵੇਂ ਮੂੰਗਫਲੀ ਵਾਲਾ ਬਣਾਤਾ, ਸੌਂਫ ਵਾਲਾ, ਔਲੇ ਵਾਲਾ, ਹਾਂਜੀ, ਗਾਜਰ ਦਾ, ਅਲਸੀ ਦਾ, ਤਿਲਾਂ ਦਾ, ਨਾਰੀਅਲ ਦਾ, ਅੱਡੋ ਅੱਡ ਵੈਰਾਈਟੀਆਂ ਕਿੰਨੀ।
ਔਲੇ ਵਾਲਾ ਵੀ ਗੁੜ ਬਣਦਾ, ਗਾਜਰ ਵਾਲਾ ਗੁੜ।
ਹਰਪਲ ਗੁੜ ਹੋ ਗਿਆ ਜੀ, ਚਣ ਚਣਾ ਗੁੜ।
ਦੇਖੀਏ ਜੀ ਆਪਾਂ ਫਿਰ ਜਿਹੜੇ ਜਿਹੜੀ ਪਈ ਹੈ ਵੈਰਾਈਟੀ।
ਹਾਂਜੀ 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 ਹਾਂਜੀ
ਆ ਕਿਸਾਨ ਘੁਲਾੜਾ ਇੱਥੇ ਆ ਗਏ।
ਆ ਛੋਲਿਆਂ ਨੂੰ ਲਾਇਆ ਹੋਇਆ ਗੁੜ,
ਹਾਂਜੀ।
ਹਾਂਜੀ ਬਾਈ ਜੀ, ਹੁਣ ਦੱਸੋ ਕਿਹੜੀ ਕਿਹੜੀ ਵੈਰਾਈਟੀ ਹੈ।
ਛੋਲਿਆਂ ਨੂੰ ਛੋਲਿਆਂ ਨੂੰ ਗੁੜ ਲਾਇਆ।
ਆਹ ਦੇਖੋ ਜੀ, ਸੌਂਫ ਵਾਲਾ ਗੁੜ ਆ ਗਿਆ ਜੀ,
ਇਹ ਸਭ ਤੋਂ ਪਹਿਲਾਂ ਸੌਂਫ ਵਾਲਾ ਗੁੜ ਹੈ ਜੀ।
ਇਹ ਮੂੰਗਫਲੀ ਦਾ ਜੀ।
ਓਕੇ, ਆਹ ਮੂੰਗਫਲੀ ਵਾਲਾ ਗੁੜ ਹੋ ਗਿਆ ਜੀ।
ਹਾਂਜੀ, ਆਹ ਔਲੇ ਦਾ ਜੀ।
ਅੱਛਾ, ਇਹ ਔਲੇ ਵਾਲਾ ਮੈਂ ਪਹਿਲੀ ਵਾਰੀ ਦੇਖਿਆ ਜੀ।
ਤੁਹਾਨੂੰ ਚੈੱਕ ਕਰਾਵਾਂਗੇ ਜੀ, ਕੋਈ ਗੱਲ ਨਹੀਂ।
ਅੱਛਾ, ਤੇ ਆ ਇਹ ਗਾਜਰ ਵਾਲਾ, ਗਜਰੇਲਾ ਤਾਂ ਹੁੰਦਾ, ਗਾਜਰ ਵਾਲਾ ਗੁੜ ਕਿਹੜਾ ਆ ਗਿਆ?
ਇਹ ਗਾਜਰ ਦਾ ਜੀ।
ਇਹ ਹੱਥੋਂ ਕੋਲ ਹੈ ਜੀ।
ਇਹ ਹਰਬਲ ਗੁੜ, ਇਹਦੇ 'ਚ ਕੀ ਪਾਇਆ?
ਇਹ ਚ ਬਾਰਾਂ ਤੇਰਾਂ ਆਈਟਮਾਂ ਪੈਂਦੀਆਂ ਜੀ।
ਅੱਛਾ, ਆਪਾਂ ਇਧਰੋਂ ਦੀ ਦੇਖ ਆਹ ਦੇਖੋ ਜੀ ਪਿੰਨੀਆਂ, ਤਿੰਨ ਤਰ੍ਹਾਂ ਦੀਆਂ ਪਿੰਨੀਆਂ ਵੀ ਇਹਨਾਂ ਕੋਲੇ।
ਹੈਗੇ ਜੀ।
ਤਿਲਾਂ ਵਾਲੀ ਪਿੰਨੀ ਹੈ, ਆਹ ਜੀ ਅਲਸੀ ਵਾਲੀ ਪਿੰਨੀ ਹੈ, ਆਹ ਤੀਜੀ ਹੈ ਜੀ ਨਾਰੀਅਲ ਵਾਲੀ ਪਿੰਨੀ, ਆਹ ਚਾਹ ਵਾਲਾ ਗੁੜ ਹੋ ਗਿਆ,
ਗੁੜ ਵਾਲੀ ਤਾਂ ਜੀ।
ਆਹ ਛੋਲੇ ਹੈ ਜੀ ਗੁੜ ਵਾਲੇ, ਆਹ ਸ਼ੱਕਰ ਹੈ ਜੀ ਇਹਨਾਂ ਕੋਲੇ ਤਿੰਨ ਤਰ੍ਹਾਂ ਦੀ। ਆਹ ਚਾਹ 'ਚ ਪਾਉਣ ਵਾਲੀ ਸ਼ੱਕਰ ਹੈ, ਆਹ ਦੁੱਧ 'ਚ ਪਾਉਣ ਵਾਲੀ ਸ਼ੱਕਰ ਹੈ, ਤੇ ਉਹ ਹੈ ਜੀ haldi ਵਾਲੀ ਸ਼ੱਕਰ। ਦਿਖਾਇਓ ਇੱਕ ਪੈਕਟ ਚੱਕ ਕੇ। haldi ਵਾਲੀ ਸ਼ੱਕਰ ਹੈ ਜੀ। ਇਸ ਤੋਂ ਬਿਨਾਂ ਸ਼ਹਿਦ ਆ ਬਾਈ ਹੁਣਾਂ ਕੋਲੇ। ਸ਼ਹਿਦ ਜਗਤਾਰ ਬਾਈ ਹੈ, ਬਹੁਤ ਮਸ਼ਹੂਰ ਸ਼ਹਿਦ ਦੀ ਦੁਨੀਆ ਦਾ ਨਾਮ ਹੈ। ਬੜੀ ਐਕਸਪੈਰੀਮੈਂਟ ਕਰਦੇ ਆ ਸ਼ਹਿਦ ਦੇ ਵਿੱਚ ਬੜੇ ਉਹ, ਉਹਨਾਂ ਦਾ ਵੱਖ-ਵੱਖ ਤਰ੍ਹਾਂ ਦਾ ਸ਼ਹਿਦ ਹੈ ਇਹ। ਬਾਈ ਜੀ, ਤੁਸੀਂ ਗੰਨੇ ਬਾਰੇ ਕੀ ਦੱਸ ਰਹੇ ਸੀ?
ਜਿਹੜਾ ਗੰਨਾ ਅਸੀਂ ਆਪਣੇ ਪੰਜਾਬ ਦਾ ਗੰਨਾ ਨਾ, ਆਪਣੇ ਮੋਟਰਾਂ ਮਾਟਰਾਂ ਦੇ ਪਾਣੀ ਲੱਗਦੇ ਕਰਕੇ ਜੀ ਖਾਰਾ ਖਾਰਾਪਣ ਆ ਜਾਂਦਾ ਜੀ,
ਹਾਂਜੀ ਜੀ
ਆ ਕੀ ਹੈ ਜੀ? ਵੇਸਣ।
ਉਹਦੀ ਉਨੀ ਕੁਆਲਿਟੀ ਵਧੀਆ ਨਹੀਂ ਬਣਦੀ। ਫਿਰ ਅਸੀਂ ਪਹਿਲਾਂ ਸਟਾਰਟਿੰਗ ਚ ਲਿਆ ਜੀ ਯੂਪੀ ਦਾ ਗੰਨਾ ਡੇਢ ਮਹੀਨਾ।
ਹਾਂਜੀ, ਹਾਂ ਹਾਂ ਹਾਂ,
ਹੁਣ ਜਿਹੜਾ ਗੰਨਾ ਚੱਲ ਪਿਆ ਜੀ ਰਾਜਸਥਾਨ ਦਾ ਚੱਲ ਪਿਆ ਜੀ, ਥੋੜ੍ਹਾ ਜਿਹਾ ਮਹਿੰਗਾ ਪੈਂਦਾ ਜ਼ਰੂਰ ਉਹ।
ਓਕੇ
ਹਾਂਜੀ,
ਓਕੇ ਓਕੇ ਓਕੇ। ਤੇ ਆਹ ਦੋ ਰੇਟ ਲਿਸਟ ਲੱਗੀ ਹੋਈ ਹੈ, ਅਲੱਗ-ਅਲੱਗ ਬੋਲਣ ਦੀ ਬਜਾਏ ਮੈਂ ਤੁਹਾਨੂੰ ਰੇਟ ਲਿਸਟ ਦਿਖਾ ਲੈਣਾ। ਆਹ ਦੇਖੋ, ਮਾਇਸਰਖਾਨੇ ਗੁੜ ਨੱਬੇ, ਸ਼ੱਕਰ ਸੌ, ਸਾਰਾ ਤੁਸੀਂ ਰੇਟ ਪੜ੍ਹ ਸਕਦੇ ਹੋ ਗੁੜ ਦੇ। ਆਪਣੀ ਜ਼ਰੂਰਤ ਮੁਤਾਬਕ ਤੁਸੀਂ ਇੱਥੋਂ ਲੈ ਸਕਦੇ ਹੋ। ਬਾਜਰੇ ਦਾ ਆਟਾ ਵੀ ਹੈ, ਮੱਕੀ ਦਾ ਆਟਾ ਵੀ ਹੈ। ਆਟਾ ਇਹ ਰਾਜਸਥਾਨੀ ਕਣਕ ਦਾ, ਉਧਰੋਂ ਹੀ ਮੱਕੀ ਵਗੈਰਾ ਵੀ ਆਉਂਦੀ ਹੈ ਜਿਹੜੀ ਕੈਮੀਕਲ ਤੋਂ ਬਿਨਾਂ। ਬਾਈ ਜੀ, ਹੋਰ ਕੀ ਪ੍ਰੋਡਕਟ? ਸਰੋਂ ਦਾ ਤੇਲ ਵੀ ਆਪ ਹੀ ਕੱਢਦੇ ਸੀ?
ਸਰੋਂ ਸਰੋਂ ਦਾ ਤੇਲ ਆਪਣਾ ਆਪਦਾ ਹੁੰਦਾ। ਹਾਂਜੀ, ਆਪ ਹੀ ਕੱਢਦੇ ਜੀ। ਤੇ ਬੇਸਣ ਆਪਦਾ ਹੋ ਗਿਆ ਜੀ, ਜਿਹੜੇ ਮਸਾਲੇ ਹੋ ਗਏ, haldi ਅਸੀਂ ਆਪਦੀ ਪੀ- ਉਹ ਕਰ ਲੈਂਦੇ ਹਾਂ ਜੀ, ਮਿਰਚਾਂ ਆਪਦੀਆਂ।
ਓਕੇ, ਵੇਸਣ ਵੀ।
ਉਹ ਗਾ- ਗ੍ਰਾਹਕ ਨੂੰ ਦੱਸ ਕੇ ਦਿੰਦੇ ਹਾਂ ਵੀ ਆਹ ਸਾਡੀ ਆਪਦੀ ਚੀਜ਼ ਹੈ ਜੀ, ਉਹਦੀ ਗਾਰੰਟੀ ਹੁੰਦੀ ਹੈ।
ਚਲੋ ਫਿਰ ਸਾਨੂੰ ਵੀ ਤੋਲ ਦਿਓ ਜੀ ਹੁਣ।
ਹਾਂਜੀ,
ਚਾਹ ਵਾਲਾ ਗੁੜ ਪਾ ਦਿਓ ਦੋ ਕਿਲੋ।
ਜੋਕੀ ਬੈਠੇ ਬਾਈ ਪਿੱਛੇ, ਮੈਂ ਨਾ ਜੋਕੀ ਬੈਠੇ ਅੱਜ।
ਲਓ ਜੀ, ਪਾ ਦਿਓ। ਹਾਂਜੀ, ਪਾਇਆ ਪਿਆ ਜੀ।
ਅੱਛਾ, ਸ਼ੱਕਰ ਵੀ ਲੈ ਲੈਂਦੇ ਆ। ਅਸੀਂ ਸ਼ੱਕਰ ਲੈ ਲਈ, ਚਾਹ ਵਾਲਾ ਗੁੜ ਲੈ ਲਿਆ, ਤੇ ਹੁਣ ਲੈਂਦੇ ਆ ਇਜਾਜ਼ਤ ਬਾਈ ਜੀ ਤੋਂ।
ਧੰਨਵਾਦ ਜੀ, ਧੰਨਵਾਦ, ਮਿਹਰਬਾਨੀ, ਮਿਹਰ ਮਿਹਰਬਾਨੀ।
ਠੀਕ ਹੈ ਬਾਈ ਜੀ, ਵਧੀਆ ਲੱਗਿਆ ਮਿਲ ਕੇ ਤੁਹਾਨੂੰ। ਠੀਕ ਹੈ।